ਅੱਜ ਦੀ ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਸਭ ਤੋਂ ਗੁਜ਼ਾਰਿਸ਼ ਹੈ ਕਿ ਅਗਰ ਤੁਸੀਂ ਇਸ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਤੁਹਾਨੂੰ ਇਸ ਚੈਨਲ ਤੇ ਨਈ-ਨਈ ਪੰਜਾਬੀ ਕਹਾਣੀਆਂ ਸੁਣਨ ਨੂੰ ਮਿਲਣਗੀਆਂ। ਇਹ ਗੱਲ ਬੜੀ ਪੁਰਾਣੀ ਹੈ, ਜਦੋਂ ਇੱਕ ਪਿੰਡ ਵਿੱਚ ਇੱਕ ਬੜਾ ਹੀ ਬੁੱਢਾ ਆਦਮੀ ਰਹਿੰਦਾ ਸੀ, ਜਿਹਦੀ ਉਮਰ ਘੱਟੋ ਘੱਟ ਅੱਸੀ ਸਾਲ ਦੀ ਸੀ। ਉਹਦੇ ਮਾਂ-ਪਿਓ ਬਚਪਨ ਵਿੱਚ ਹੀ ਮਰ ਗਏ ਸੀ, ਇਸ ਲਈ ਕਿਸੇ ਨੂੰ ਉਹਦਾ ਅਸਲੀ ਨਾਮ ਨਹੀਂ ਪਤਾ ਸੀ। ਸ਼ਹਿਰ ਵਿੱਚ ਰਹਿਣ ਵਾਲੇ ਲੋਕ ਉਹਨੂੰ ਠੱਗ ਪ੍ਰਸਾਦ ਕਹਿ ਕੇ ਬੁਲਾਉਂਦੇ ਸੀ। ਇਹ ਨਾਮ ਉਹਨੂੰ ਕਿੰਨੇ ਦਿੱਤਾ ਤੇ ਕਿਉਂ ਦਿੱਤਾ, ਇਸ ਗੱਲ ਦਾ ਕਿਸੇ ਨੂੰ ਕੋਈ ਪਤਾ ਨਹੀਂ ਸੀ। ਹਾਂ, ਇਹ ਜ਼ਰੂਰ ਦੱਸਿਆ ਜਾ ਸਕਦਾ ਵੇ ਕਿ ਇਹ ਨਾਮ ਉਹਨੂੰ ਕਿਉਂ ਦਿੱਤਾ ਗਿਆ ਸੀ। ਇਸ ਗੱਲ ਦਾ ਪਤਾ ਸ਼ਹਿਰ ਦੇ ਬੱਚੇ-ਬੱਚੇ ਨੂੰ ਸੀ, ਕਿਉਂਕਿ ਉਹ ਬਚਪਨ ਤੋਂ ਹੀ ਠੱਗੀ ਦੇ ਕੰਮ ਵਿੱਚ ਪੈ ਗਿਆ ਸੀ। ਤੇ ਜਦੋਂ ਉਹ ਵੱਡਾ ਹੋਇਆ ਤੇ ਠੱਗੀ ਦੇ ਕੰਮ ਵਿੱਚ ਇੰਨਾ ਮਾਹਿਰ ਹੋ ਚੁੱਕਿਆ ਸੀ ਕਿ ਲੋਕ ਉਹਨੂੰ ਠੱਗ ਪ੍ਰਸਾਦ ਕਹਿ ਕੇ ਬੁਲਾਉਣ ਲੱਗ ਪਏ। ਹਰ ਇੱਕ ਆਦਮੀ ਉਹਨੂੰ ਠੱਗ ਪ੍ਰਸਾਦ ਕਹਿ ਕੇ ਹੀ ਬੁਲਾਉਂਦਾ ਸੀ। ਜੋ ਵੀ ਬੰਦਾ ਉਹਦੇ ਅੜਿੱਕੇ ਫਸ ਜਾਂਦਾ, ਠੱਗ ਪ੍ਰਸਾਦ ਉਹਦਾ ਬੇੜਾ ਗਰਕ ਕਰਕੇ ਹੀ ਛੱਡਦਾ ਸੀ। ਇਹੀ ਕਾਰਨ ਸੀ ਕਿ ਲੋਕ ਉਹਨੂੰ ਠੱਗ ਪ੍ਰਸਾਦ ਕਹਿ ਕੇ ਬੁਲਾਉਂਦੇ ਸੀ। ਜਦੋਂ ਉਹ ਜਵਾਨ ਸੀਗਾ ਤਾਂ ਇੱਕ ਮਸ਼ਹੂਰ ਠੱਗ ਸੀਗਾ, ਪਰ ਜਿਵੇਂ-ਜਿਵੇਂ ਉਹਦੀ ਉਮਰ ਢਲਦੀ ਗਈ, ਉਹ ਜਵਾਨੀ ਤੋਂ ਬੁਢਾਪੇ ਦੀ ਤਰਫ ਜਾਣ ਲੱਗਿਆ ਤੇ ਧੀਰੇ-ਧੀਰੇ ਉਹਨੇ ਠੱਗੀ ਦਾ ਕੰਮ ਕਰਨਾ ਛੱਡਤਾ ਸੀ। ਹੁਣ ਤੇ ਉਹ ਠੱਗੀ ਦਾ ਕੰਮ ਬਿਲਕੁਲ ਵੀ ਨਹੀਂ ਕਰਦਾ ਸੀ। ਹੁਣ ਤੇ ਉਹਨੇ ਸ਼ਹਿਰ ਤੋਂ ਬਾਹਰ ਇੱਕ ਕੁਟੀਆ ਬਣਾ ਲਈ ਸੀ ਤੇ ਉਸੇ ਵਿੱਚ ਰਹਿਣ ਲੱਗ ਪਿਆ। ਉੱਥੇ ਰਹਿ ਕੇ ਉਹ ਭਟਕੇ ਹੋਏ ਮੁਸਾਫਿਰਾਂ ਨੂੰ ਰਸਤਾ ਦਿਖਾਉਂਦਾ, ਭੁੱਖੇ ਲੋਕਾਂ ਨੂੰ ਖਾਣਾ ਖਿਲਾਉਂਦਾ ਤੇ ਜੋ ਕੋਈ ਪਿਆਸਾ ਉਧਰੋਂ ਦੀ ਗੁਜ਼ਰਦਾ ਤੇ ਉਹਨੂੰ ਪਾਣੀ ਪਿਲਾਉਂਦਾ। ਬਸ ਇਹ ਸਮਝ ਲਓ ਕਿ ਆਪਣੇ ਕੀਤੇ ਹੋਏ ਪਾਪਾਂ ਨੂੰ ਉਹ ਧੋਣ ਵਿੱਚ ਲੱਗਿਆ ਹੋਇਆ ਸੀ। ਐਵੇਂ ਹੀ ਉਹਦੀ ਜ਼ਿੰਦਗੀ ਦੇ ਦਿਨ ਗੁਜ਼ਰ ਰਹੇ ਸੀ। ਇੱਕ ਦਿਨ ਦੀ ਗੱਲ ਹੈ, ਇੱਕ ਸਾਧੂ ਉੱਥੋਂ ਦੀ ਗੁਜ਼ਰਦਾ ਹੋਇਆ ਉਹਦੀ ਕੁਟੀਆ ਵਿੱਚ ਆ ਗਿਆ। ਉਹ ਸਾਧੂ ਮਹਾਰਾਜ ਨੇ ਠੱਗ ਪ੍ਰਸਾਦ ਤੋਂ ਕੁਝ ਖਾਣ ਵਾਸਤੇ ਮੰਗਿਆ ਤੇ ਉਹ ਸਾਧੂ ਬਾਬਾ ਠੰਡ ਦੇ ਮਾਰੇ ਕੰਬ ਵੀ ਰਿਹਾ ਸੀਗਾ। ਠੱਗ ਪ੍ਰਸਾਦ ਉਹਨਾਂ ਨੂੰ ਆਪਣੀ ਕੁਟੀਆ ਦੇ ਅੰਦਰ ਲੈ ਆਇਆ ਤੇ ਉਹਨਾਂ ਨੂੰ ਅੱਗ ਦੇ ਕੋਲ ਬਿਠਾਇਆ ਤੇ ਖਾਣ ਵਾਸਤੇ ਉਹਨਾਂ ਨੂੰ ਭੋਜਨ ਵੀ ਦਿੱਤਾ। ਉਹਦਾ ਆਦਰ ਸਤਿਕਾਰ ਦੇਖ ਕੇ ਸਾਧੂ ਬੜਾ ਹੀ ਖੁਸ਼ ਹੋਇਆ ਤੇ ਉਸੇ ਕੁਟੀਆ ਵਿੱਚ ਰਾਤ ਗੁਜ਼ਾਰਨ ਦੀ ਉਹਨੂੰ ਗੁਜ਼ਾਰਿਸ਼ ਕਰਨ ਲੱਗਿਆ। ਠੱਗ ਪ੍ਰਸਾਦ ਨੇ ਸਾਧੂ ਮਹਾਰਾਜ ਦੀ ਪ੍ਰਾਰਥਨਾ ਨੂੰ ਸਵੀਕਾਰ ਕਰ ਲਿੱਤਾ ਤੇ ਇੱਕ ਰਾਤ ਲਈ ਉਹਨਾਂ ਨੂੰ ਆਪਣੀ ਕੁਟੀਆ ਵਿੱਚ ਰੋਕ ਲਿਆ ਤੇ ਸਾਧੂ ਮਹਾਰਾਜ ਦੇ ਸੋਣੇ ਦਾ ਇੰਤਜ਼ਾਮ ਵੀ ਕਰਤਾ। ਰਾਤੀ ਜਦੋਂ ਸਾਧੂ ਮਹਾਰਾਜ ਸੌਣ ਲੱਗੇ ਤਾਂ ਉਹਨਾਂ ਨੇ ਆਪਣੇ ਬਾਲਾਂ ਦੇ ਜੂੜੇ ਵਿੱਚੋਂ ਇੱਕ ਪੁੜੀਆ ਕੱਢੀ ਤੇ ਉਹ ਪੁੜੀਆ ਉਹਨੇ ਆਪਣੇ ਬਿਸਤਰੇ ਦੇ ਥੱਲੇ ਰੱਖ ਲਈ। ਠੱਗ ਪ੍ਰਸਾਦ ਬੜੇ ਧਿਆਨ ਨਾਲ ਇਹ ਸਭ ਕੁਝ ਦੇਖ ਰਿਹਾ ਸੀ। ਜਦੋਂ ਸਾਧੂ ਮਹਾਰਾਜ ਬੜੀ ਗਹਿਰੀ ਨੀਂਦ ਵਿੱਚ ਸੋ ਗਏ ਤਾਂ ਠੱਗ ਪ੍ਰਸਾਦ ਨੇ ਉਹਨਾਂ ਦੀ ਪੁੜੀਆ ਬਿਸਤਰ ਦੇ ਨੀਚੋਂ ਕੱਢ ਲਈ ਤੇ ਪੁੜੀਆ ਨੂੰ ਖੋਲ੍ਹ ਕੇ ਵੇਖਿਆ। ਪੁੜੀਆ ਨੂੰ ਖੋਲ੍ਹਦੇ ਹੀ ਠੱਗ ਪ੍ਰਸਾਦ ਦੀ ਅੱਖਾਂ ਵਿੱਚ ਚਮਕ ਆ ਗਈ।
ਉਹਦੇ ਵਿੱਚ ਸੋਨੇ ਦੀ ਵੀਹ ਮੋਹਰਾਂ ਸੀਗੀਆਂ। ਮੋਹਰਾਂ ਨੂੰ ਦੇਖ ਕੇ ਠੱਗ ਪ੍ਰਸਾਦ ਥੋੜ੍ਹੀ ਦੇਰ ਤੱਕ ਸੋਚ ਵਿਚਾਰ ਕਰਦਾ ਰਿਹਾ। ਫਿਰ ਉਹਨੇ ਉਹ ਪੁੜੀਆ ਉਸੇ ਥਾਂ ਤੇ ਰੱਖਤੀ ਤੇ ਆਰਾਮ ਨਾਲ ਸੋ ਗਿਆ। ਸਵੇਰੇ ਸਵੇਰੇ ਜਦੋਂ ਸਾਧੂ ਮਹਾਰਾਜ ਜਾਗੇ ਤਾਂ ਉਹਨਾਂ ਨੇ ਸਭ ਤੋਂ ਪਹਿਲੇ ਉਸ ਪੁੜੀਆ ਨੂੰ ਨਿਕਾਲਿਆ, ਉਹਨੂੰ ਖੋਲ੍ਹ ਕੇ ਵੇਖਿਆ ਤੇ ਫਿਰ ਇਤਮਿਨਾਨ ਨਾਲ ਉਸ ਪੁੜੀਆ ਨੂੰ ਆਪਣੀ ਜਟਾਵਾਂ ਦੇ ਜੋੜੇ ਵਿੱਚ ਬੰਨ੍ਹ ਲਿਆ। ਇਸੀ ਦੌਰਾਨ ਠੱਗ ਪ੍ਰਸਾਦ ਨੇ ਸਾਧੂ ਮਹਾਰਾਜ ਵਾਸਤੇ ਭੋਜਨ ਦਾ ਇੰਤਜ਼ਾਮ ਕਰਤਾ। ਸਾਧੂ ਮਹਾਰਾਜ ਨੇ ਭੋਜਨ ਕੀਤਾ। ਉਸ ਤੋਂ ਬਾਅਦ ਠੱਗ ਪ੍ਰਸਾਦ ਨੇ ਵੀ ਭੋਜਨ ਕਰ ਲਿਆ। ਇਸ ਤੋਂ ਬਾਅਦ ਸਾਧੂ ਮਹਾਰਾਜ ਨੇ ਠੱਗ ਪ੍ਰਸਾਦ ਨੂੰ ਧੰਨਵਾਦ ਕੀਤਾ ਤੇ ਚੱਲਣ ਵਾਸਤੇ ਤਿਆਰ ਹੋ ਗਏ। ਠੱਗ ਪ੍ਰਸਾਦ ਨੇ ਵੀ ਸਾਧੂ ਮਹਾਰਾਜ ਦੇ ਚਰਨਾਂ ਦੀ ਧੂਲ ਨੂੰ ਆਪਣੇ ਮੱਥੇ ਤੇ ਲਗਾਇਆ ਤੇ ਸਾਧੂ ਮਹਾਰਾਜ ਦਾ ਆਸ਼ੀਰਵਾਦ ਲਿੱਤਾ। ਪੂਰੀ ਤਰ੍ਹਾਂ ਤੋਂ ਸੰਤੁਸ਼ਟ ਹੋ ਕੇ ਸਾਧੂ ਮਹਾਰਾਜ ਉੱਥੋਂ ਦੀ ਚੱਲਣ ਲੱਗ ਪਏ। ਜਦੋਂ ਸਾਧੂ ਮਹਾਰਾਜ ਕੁਟੀਆ ਤੋਂ ਥੋੜ੍ਹੀ ਹੀ ਦੂਰ ਪਹੁੰਚੇ ਸੀ ਤੇ ਠੱਗ ਪ੍ਰਸਾਦ ਨੇ ਜ਼ੋਰ-ਜ਼ੋਰ ਨਾਲ ਚਿੱਲਾਣਾ ਸ਼ੁਰੂ ਕਰਤਾ। ਉਹ ਕਹਿਣ ਲੱਗਾ, "ਓ ਭਰਾਵੋ, ਇਸ ਪਖੰਡੀ ਸਾਧੂ ਨੂੰ ਪਕੜੋ, ਇਹ ਤੇ ਮੈਨੂੰ ਲੁੱਟ ਕੇ ਜਾ ਰਿਹਾ ਵੇ।" ਠੱਗ ਪ੍ਰਸਾਦ ਦੀ ਆਵਾਜ਼ ਸੁਣ ਕੇ ਆਸ-ਪਾਸ ਦੇ ਖੇਤਾਂ ਵਿੱਚ ਕੰਮ ਕਰ ਰਹੇ ਲੋਕਾਂ ਨੇ ਆ ਕੇ ਉਸ ਸਾਧੂ ਮਹਾਰਾਜ ਨੂੰ ਫੜ ਲਿਆ। ਸਾਧੂ ਮਹਾਰਾਜ ਦੀ ਸਮਝ ਵਿੱਚ ਕੁਝ ਵੀ ਨਹੀਂ ਆ ਰਿਹਾ ਸੀ। ਠੱਗ ਪ੍ਰਸਾਦ ਜਦੋਂ ਉਸ ਸਾਧੂ ਦੇ ਨੇੜੇ ਆਇਆ ਤਾਂ ਸਾਧੂ ਬੋਲਿਆ, "ਬੱਚਾ, ਕੀ ਹੋਇਆ?" ਠੱਗ ਪ੍ਰਸਾਦ ਬੋਲਿਆ, "ਬੱਚੇ ਦੇ ਪਿਓ, ਇਹ ਦੱਸ ਕੀ ਨਹੀਂ ਹੋਇਆ? ਅਗਰ ਮੈਨੂੰ ਇਹ ਪਤਾ ਹੁੰਦਾ ਕਿ ਤੂੰ ਇੰਨਾ ਪਖੰਡੀ ਹੈ ਤਾਂ ਮੈਂ ਤੈਨੂੰ ਆਪਣੇ ਕੋਲ ਰੁਕਵਾਂਦਾ ਹੀ ਕਿਉਂ?" ਇਹ ਕਹਿੰਦੇ ਕਹਿੰਦੇ ਠੱਗ ਪ੍ਰਸਾਦ ਗੁੱਸੇ ਨਾਲ ਕੰਬ ਰਿਹਾ ਸੀ। ਸਾਧੂ ਦੀ ਸਮਝ ਵਿੱਚ ਇਹ ਨਹੀਂ ਆ ਰਿਹਾ ਸੀ ਕਿ ਜੋ ਆਦਮੀ ਥੋੜ੍ਹੀ ਦੇਰ ਪਹਿਲੇ ਉਹਦੀ ਪੂਜਾ ਆਰਾਧਨਾ ਕਰ ਰਿਹਾ ਸੀ, ਉਹ ਐਵੇਂ ਕਿੱਦਾਂ ਪਲਟ ਗਿਆ। ਸਾਧੂ ਬੜੀ ਹੈਰਾਨੀ ਨਾਲ ਠੱਗ ਪ੍ਰਸਾਦ ਨੂੰ ਦੇਖ ਰਿਹਾ ਸੀ। ਉਹਦੀ ਸਮਝ ਵਿੱਚ ਨਹੀਂ ਆ ਰਿਹਾ ਸੀ ਕਿ ਇਹ ਸਭ ਕੀ ਹੋ ਰਿਹਾ ਵੇ। ਸਾਧੂ ਨੂੰ ਆਪਣੀ ਤਰਫ ਐਵੇਂ ਦੇਖਦੇ ਹੋਏ ਠੱਗ ਪ੍ਰਸਾਦ ਕਹਿਣ ਲੱਗਾ, "ਉਹ ਪਾਪੀ ਦੁਸ਼ਟ, ਹੁਣ ਤੇ ਨਿਕਾਲ ਦੇ ਉਸ ਪਾਪ ਦੀ ਪੂੰਜੀ ਨੂੰ, ਕਿੱਥੇ ਲੁਕਾ ਕੇ ਰੱਖਿਆ ਵੇ?" ਸਾਧੂ ਬੋਲਿਆ, "ਬੱਚਾ, ਮੇਰੀ ਸਮਝ ਵਿੱਚ ਤੇਰੀ ਕੋਈ ਗੱਲ ਨਹੀਂ ਆ ਰਹੀ। ਆਖਿਰ ਤੂੰ ਕਹਿਣਾ ਕੀ ਚਾਹੁੰਦਾ ਏ, ਸਾਫ਼-ਸਾਫ਼ ਦੱਸ।" ਠੱਗ ਪ੍ਰਸਾਦ ਬੋਲਿਆ, "ਠੀਕ ਹੈ, ਫਿਰ ਮੈਂ ਉਹੀ ਕਰਾਂਗਾ। ਹੁਣ ਤੇ ਮੈਨੂੰ ਕੋਈ ਦੂਜਾ ਰਸਤਾ ਦਿਖਾਈ ਨਹੀਂ ਦੇ ਰਿਹਾ।" ਇਸ ਤੋਂ ਬਾਅਦ ਠੱਗ ਪ੍ਰਸਾਦ ਨੇ ਲੋਕਾਂ ਤੋਂ ਕਿਹਾ, "ਲੋਕੋ, ਇਸ ਬਾਬੇ ਦੀ ਤਲਾਸ਼ੀ ਲਓ।" ਉੱਥੇ ਖੜ੍ਹੇ ਸਾਰੇ ਲੋਕਾਂ ਨੇ ਸਾਧੂ ਮਹਾਰਾਜ ਨੂੰ ਕੱਸ ਕੇ ਪਕੜ ਲਿਆ ਤੇ ਫਿਰ ਸਾਧੂ ਦੀ ਤਲਾਸ਼ੀ ਲੈਣ ਦੀ ਗੱਲਾਂ ਹੋਣ ਲੱਗ ਪਈਆਂ। ਠੱਗ ਪ੍ਰਸਾਦ ਨੇ ਸਾਧੂ ਦੀ ਤਲਾਸ਼ੀ ਲੈਣ ਦਾ ਨਾਟਕ ਸ਼ੁਰੂ ਕਰਤਾ ਤੇ ਉਹਦੀ ਧੋਤੀ ਤੋਂ ਲੈ ਕੇ ਉਹਦੀ ਜਟਾਵਾਂ ਤੱਕ ਹਰ ਚੀਜ਼ ਦੀ ਤਲਾਸ਼ੀ ਲੈਣ ਲੱਗ ਪਿਆ। ਫਿਰ ਉਹਨੇ ਸਾਧੂ ਦੀ ਜਟਾਵਾਂ 'ਚ ਬੰਨ੍ਹੀ ਹੋਈ ਉਸ ਪੁੜੀਆ ਨੂੰ ਕੱਢ ਲਿਆ ਤੇ ਉਹ ਪੁੜੀਆ ਲੋਕਾਂ ਨੂੰ ਦਿਖਾਉਂਦੇ ਹੋਏ ਕਹਿਣ ਲੱਗ ਪਿਆ, "ਲੋਕੋ, ਦੇਖੋ ਤੇ ਸਹੀ, ਇਸ ਪਾਪੀ ਨੇ ਕਿੱਥੇ ਛੁਪਾ ਕੇ ਰੱਖੀ ਸੀ। ਇਹ ਤੇ ਚੰਗਾ ਹੋਇਆ ਕਿ ਮੈਨੂੰ ਛੇਤੀ ਪਤਾ ਲੱਗ ਗਿਆ, ਨਹੀਂ ਤੇ ਸਾਧੂ ਮਹਾਰਾਜ ਦਾ ਕੀ ਪਤਾ ਇਹ ਕਿੱਥੇ ਪਹੁੰਚ ਜਾਂਦੇ। ਫਿਰ ਤੇ ਮੈਂ ਲੁੱਟ ਹੀ ਗਿਆ ਸੀ। ਹੇ ਪਰਮਾਤਮਾ, ਤੂੰ ਤੇ ਮੈਨੂੰ ਬਾਲ-ਬਾਲ ਬਚਾ ਲਿਆ।"
ਹੁਣ ਕਿਉਂਕਿ ਲੋਕਾਂ ਨੇ ਸਾਧੂ ਮਹਾਰਾਜ ਨੂੰ ਰੰਗੇ ਹੱਥੋਂ ਫੜ ਲਿਆ ਸੀ, ਇਸ ਲਈ ਸਾਧੂ ਮਹਾਰਾਜ ਨੇ ਆਪਣੀ ਸਫਾਈ ਵਿੱਚ ਕੁਝ ਨਹੀਂ ਕਿਹਾ, ਜਿਸ ਕਾਰਨ ਤੋਂ ਬਾਕੀ ਲੋਕਾਂ ਨੂੰ ਇਹ ਵਿਸ਼ਵਾਸ ਹੋ ਗਿਆ ਕਿ ਇਹ ਸਾਧੂ ਮਹਾਰਾਜ ਹੀ ਚੋਰ ਨੇ। ਇਸ ਲਈ ਉਹ ਸਾਧੂ ਮਹਾਰਾਜ ਨੂੰ ਗਾਲੀਆਂ ਦੇਣ ਲੱਗ ਪਏ ਤੇ ਤਰ੍ਹਾਂ ਤਰ੍ਹਾਂ ਦੀ ਗੱਲਾਂ ਸੁਣਾਉਣ ਲੱਗ ਪਏ। ਫਿਰ ਹੌਲੀ ਹੌਲੀ ਕਰਕੇ ਉੱਥੋਂ ਦੇ ਸਾਰੇ ਲੋਕ ਆਪਣੇ ਆਪਣੇ ਘਰ ਚਲੇ ਗਏ। ਠੱਗ ਪ੍ਰਸਾਦ ਵੀ ਉਹ ਮੋਹਰਾਂ ਦੀ ਪੁੜੀਆ ਲੈ ਕੇ ਆਪਣੀ ਕੁਟੀਆ ਵਿੱਚ ਵਾਪਸ ਆ ਗਿਆ। ਅੰਦਰ ਜਾ ਕੇ ਉਹਨੇ ਉਹ ਪੁੜੀਆ ਆਰਾਮ ਨਾਲ ਸੰਭਾਲ ਕੇ ਰੱਖਤੀ। ਥੋੜੀ ਦੇਰ ਬਾਅਦ ਉਹ ਵਾਪਸ ਆਪਣੇ ਘਰ ਤੋਂ ਬਾਹਰ ਆਇਆ ਤੇ ਵਾਪਸ ਆ ਕੇ ਉਹ ਸਾਧੂ ਮਹਾਰਾਜ ਦਾ ਐਵੇਂ ਆਦਰ ਤੇ ਸਤਿਕਾਰ ਕਰਨ ਲੱਗਿਆ ਜਿਵੇਂ ਕੁਝ ਹੋਇਆ ਹੀ ਨਹੀਂ ਸੀ। ਉਹ ਫਿਰ ਦੁਬਾਰਾ ਸਾਧੂ ਮਹਾਰਾਜ ਨੂੰ ਭੋਜਨ ਕਰਨ ਦੀ ਗੁਜ਼ਾਰਿਸ਼ ਕਰਨ ਲੱਗਾ। ਠੱਗ ਪ੍ਰਸਾਦ ਦੇ ਅਚਾਨਕ ਐਸੇ ਵਰਤਾਵ ਨੂੰ ਦੇਖ ਕੇ ਸਾਧੂ ਮਹਾਰਾਜ ਦੰਗ ਰਹਿ ਗਏ। ਸਾਧੂ ਮਹਾਰਾਜ ਨੇ ਉਹਨੂੰ ਕਿਹਾ, ਠੱਗ ਪ੍ਰਸਾਦ, ਮੈਂ ਸਾਰੀ ਰਾਤ ਤੇਰੀ ਕੁਟੀਆ 'ਚ ਸੋਇਆ। ਅਗਰ ਤੂੰ ਚਾਹੁੰਦਾ ਤੇ ਮੇਰੀ ਮੋਹਰਾਂ ਦੀ ਪੁੜੀਆ ਨੂੰ ਤੂੰ ਐਵੇਂ ਹੀ ਲੈ ਸਕਦਾ ਸੀਗਾ। ਐਨਾ ਨਾਟਕ ਕਰਨ ਦੀ ਕੀ ਲੋੜ ਸੀ? ਅਗਰ ਤੂੰ ਐਵੇਂ ਨਾ ਕਰਦਾ ਤੇ ਮੇਰੀ ਬੇਇੱਜ਼ਤੀ ਨਾ ਹੁੰਦੀ ਤੇ ਤੇਰਾ ਕੰਮ ਵੀ ਹੋ ਜਾਣਾ ਸੀ, ਪਰ ਪਤਾ ਨਹੀਂ ਤੇਰੇ ਦਿਲ 'ਚ ਕੀ ਚੱਲ ਰਿਹਾ ਸੀ। ਸਾਧੂ ਦੀ ਗੱਲ ਸੁਣ ਕੇ ਠੱਗ ਪ੍ਰਸਾਦ ਮੁਸਕਰਾਇਆ ਤੇ ਬੋਲਿਆ, ਪਰ ਅਗਰ ਮੈਂ ਐਸਾ ਨਾ ਕਰਦਾ ਤੇ ਮੈਂ ਚੁੱਪਚਾਪ ਮੋਹਰਾਂ ਨਿਕਾਲ ਲੈਂਦਾ ਤੇ ਮੈਂ ਚੋਰ ਕਹਿਲਾਂਦਾ। ਮੈਨੂੰ ਚੋਰੀ ਤੋਂ ਸਖਤ ਨਫ਼ਰਤ ਹੈ। ਸਾਧੂ ਬੋਲਿਆ, ਤੇ ਹੁਣ ਕੀ ਤੂੰ ਇਹ ਪੁੜੀਆ ਸਾਹੂਕਾਰੀ ਨਾਲ ਲਿੱਤੀ ਹੈ? ਇਹ ਤੇ ਉਹੀ ਗੱਲ ਹੋ ਗਈ ਕਿ ਚੋਰੀ ਤੇ ਸੀਨਾ ਜੋਰੀ, ਇਹ ਵੀ ਤੇ ਇੱਕ ਤਰ੍ਹਾਂ ਦੀ ਚੋਰੀ ਹੀ ਹੈਗੀ। ਠੱਗ ਪ੍ਰਸਾਦ ਨੇ ਕਿਹਾ, ਕੀ ਕਿਹਾ ਸਾਧੂ ਮਹਾਰਾਜ, ਮੈਂ ਚੋਰ ਵਾਂ? ਨਾ ਜੀ ਨਾ, ਕਦੀ ਵੀ ਨਹੀਂ। ਮੈਂ ਤੇ ਆਪਣੀ ਪੂਰੀ ਜ਼ਿੰਦਗੀ ਕਦੀ ਚੋਰੀ ਨਹੀਂ ਕੀਤੀ। ਮੇਰਾ ਕੰਮ ਠੱਗੀ ਕਰਨਾ ਵੇ ਤੇ ਮੈਂ ਆਪਣੇ ਪੇਸ਼ੇ ਨੂੰ ਪੂਰੀ ਇਮਾਨਦਾਰੀ ਨਾਲ ਕਰਦਾ ਵਾਂ। ਅਗਰ ਤੂੰ ਦੁਬਾਰਾ ਮੈਨੂੰ ਚੋਰ ਕਿਹਾ ਤੇ ਅੱਛਾ ਨਹੀਂ ਹੋਏਗਾ। ਇਹ ਕਹਿੰਦੇ ਕਹਿੰਦੇ ਠੱਗ ਪ੍ਰਸਾਦ ਗੁੱਸੇ ਨਾਲ ਕੰਬਣ ਲੱਗ ਪਿਆ। ਠੱਗ ਪ੍ਰਸਾਦ ਅੱਗੇ ਬੋਲਿਆ, ਸਾਧੂ ਮਹਾਰਾਜ, ਮੈਨੂੰ ਤੁਹਾਡੀ ਅਸਲੀਅਤ ਅੱਛੀ ਤਰ੍ਹਾਂ ਪਤਾ ਲੱਗ ਗਈ ਹੈ। ਤੂੰ ਸਾਧੂ ਨਹੀਂ ਹੈ, ਬਲਕਿ ਸਾਧੂ ਦੇ ਭੇਸ਼ ਵਿੱਚ ਇੱਕ ਚੋਰ ਹੈ, ਕਿਉਂਕਿ ਕੱਲ ਰਾਤੀ ਜਦੋਂ ਮੈਂ ਤੈਨੂੰ ਸੋਨੇ ਦੇ ਸਿੱਕੇ ਛਿਪਾਉਂਦੇ ਹੋਏ ਦੇਖਿਆ ਸੀ, ਮੈਂ ਤਈਓ ਸਮਝ ਗਿਆ ਸੀ ਕਿ ਇੱਕ ਸਾਧੂ ਕੋਲ ਇੰਨੇ ਸੋਨੇ ਦੇ ਸਿੱਕੇ ਕਿਵੇਂ ਹੋ ਸਕਦੇ ਨੇ। ਅਗਰ ਤੂੰ ਸੱਚਾ ਸਾਧੂ ਹੁੰਦਾ ਤਾਂ ਤੇਰੇ ਮਨ ਵਿੱਚ ਇੰਨਾ ਲਾਲਚ ਨਹੀਂ ਹੁੰਦਾ। ਤੇ ਇਸ ਤੋਂ ਬਾਅਦ ਜਦੋਂ ਅੱਧੀ ਰਾਤ ਤੋਂ ਬਾਅਦ ਮੈਂ ਤੁਹਾਡੇ ਬਾਲਾਂ ਨੂੰ ਟਟੋਲ ਕੇ ਵੇਖਿਆ ਤਾਂ ਮੈਂ ਸਮਝ ਗਿਆ ਸੀ ਕਿ ਤੁਹਾਡੇ ਬਾਲ ਬਿਲਕੁਲ ਨਕਲੀ ਵੇ, ਯਾਨੀ ਤੂੰ ਇੱਕ ਸਾਧੂ ਦਾ ਭੇਸ਼ ਬਣਾ ਕੇ ਘੁੰਮ ਰਿਹਾ ਸੀ। ਮੈਨੂੰ ਤੇ ਉਸੇ ਵਕਤ ਸਾਰਾ ਮਾਮਲਾ ਸਮਝ ਆ ਗਿਆ ਸੀ। ਠੱਗ ਪ੍ਰਸਾਦ ਦੀਆਂ ਗੱਲਾਂ ਸੁਣ ਕੇ ਸਾਧੂ ਮਹਾਰਾਜ ਦੇ ਕੋਲ ਕੋਈ ਜਵਾਬ ਨਹੀਂ ਸੀਗਾ।
ਉਹਨਾਂ ਦੀ ਚੋਰੀ ਹੁਣ ਪਕੜੀ ਜਾ ਚੁੱਕੀ ਸੀ। ਇਸ ਤੋਂ ਬਾਅਦ ਉਹ ਸਾਧੂ ਚੁੱਪਚਾਪ ਉਧਰੋਂ ਦੀ ਚਲਾ ਗਿਆ। ਸਾਰੇ ਰਸਤੇ ਉਹ ਉਸ ਠੱਗ ਦੇ ਬਾਰੇ ਤੇ ਉਹਦੀ ਇਮਾਨਦਾਰੀ ਦੇ ਬਾਰੇ ਹੀ ਸੋਚਦਾ ਰਿਹਾ। ਦੂਜੀ ਤਰਫ ਉਹ ਠੱਗ ਪ੍ਰਸਾਦ ਆਪਣੀ ਕੁਟੀਆ 'ਚ ਬੈਠਾ ਹੋਇਆ ਉਸ ਸਾਧੂ ਬਾਰੇ ਸੋਚ ਰਿਹਾ ਸੀ, ਜੋ ਅਸਲ ਵਿੱਚ ਇੱਕ ਸਾਧੂ ਨਹੀਂ ਬਲਕਿ ਇੱਕ ਧੂਰਤ ਆਦਮੀ ਸੀਗਾ। ਅਸਲ ਵਿੱਚ ਤੇ ਇਹ ਦੋਨੋਂ ਆਦਮੀ ਹੀ ਠੱਗ ਸੀਗੇ। ਇਸ ਵਾਰ ਇੱਕ ਠੱਗ ਨੇ ਦੂਜੇ ਠੱਗ ਨੂੰ ਠੱਗ ਲਿਆ ਸੀ। ਤੇ ਦੋਸਤੋ, ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਇਹ ਕਹਾਣੀ ਬਹੁਤ ਹੀ ਪਸੰਦ ਆਈ ਹੋਏਗੀ। ਤੇ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਆਪਣੇ ਬੇਸ਼ਕੀਮਤੀ ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ। ਮਿਲਦੇ ਹਾਂ ਕਿਸੇ ਅਗਲੀ ਕਹਾਣੀ 'ਚ, ਤਾਂ ਤੱਕ ਰੱਬ ਰਾਖਾ।